ਨਿਸ਼ਾਨ ਸਾਹਿਬ ਦੀ ਪੋਸ਼ਾਕ ਦੇ ਰੰਗਾਂ ਨੂੰ ਲੈ ਕੇ ਚਰਚਾ ਇਸ ਹੱਦ ਤੱਕ ਚੱਲੀ ਕਿ ਉਸ ਤੋਂ ਬਾਅਦ ਹੁਕਮ ਜਾਰੀ ਕਰ ਦਿੱਤਾ ਗਿਆ ਕਿ ਕੇਸਰੀ ਨਿਸ਼ਾਨ ਸਾਹਿਬ ਨਹੀਂ ਹੋਣਗੇ, ਇਸ ਰੰਗ ਦੀ ਜਗ੍ਹਾ ਪੁਰਾਤਨ ਤਰੀਕੇ ਨਾਲ ਜਿਹੜੀ ਰਹਿਤ ਮਰਿਆਦਾ ਹੈ ਉਸ ਅਨੁਸਾਰ, ਪੰਥ ਪ੍ਰਵਾਨਿਤ ਰਹਿਤ ਮਰਿਆਦਾ ਅਨੁਸਾਰ ਬਸੰਤੀ ਅਤੇ ਸੁਰਮਈ ਰੰਗ ਜਿਹੜੇ ਨੇ ਉਹ ਹੋਣਗੇ। ਇਸ ਤੋਂ ਬਾਅਦ ਮੁਹਿੰਮ ਇਸ ਤਰ੍ਹਾਂ ਚੱਲੀ ਕਿ ਕਿਤੇ ਸੁਰਮਈ ਤੇ ਕਿਤੇ ਬਸੰਤੀ ਰੰਗ ਦੇ ਨਿਸ਼ਾਨ ਸਾਹਿਬ ਨਜ਼ਰ ਆਉਣ ਲੱਗੇ, ਝੂਲੇ ਜਾਣ ਲੱਗੇ। ਪਰ ਲੰਘੇ ਕੁਝ ਦਿਨਾਂ ਤੋਂ ਇੱਕ ਖਬਰ ਚੱਲ ਰਹੀ ਸੀ ਕਿ ਇਸ ਗੱਲ ਦਾ ਫਤਵਾ, ਇਸ ਗੱਲ ਦਾ ਹੁਕਮ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਨਹੀਂ ਦਿੱਤਾ। ਇਹ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਨਹੀਂ ਦਿੱਤੇ ਗਏ। ਇਸ ਗੱਲ ਦੀ ਖਬਰ ਜਿਹੜੀ ਹੈ ਉਹ ਚੱਲਦੀ ਪਈ ਸੀ, ਇਸ ਗੱਲ ਦਾ ਜ਼ਿਕਰ ਚੱਲਦਾ ਪਿਆ ਸੀ। ਹੁਣ ਸਵਾਲ ਇਹ ਹੈ ਕਿ ਕੀ ਇਹ ਖਬਰ ਸੱਚ ਹੈ ਜਾਂ ਝੂਠ ਹੈ? ਕੀ ਅਸਲ ਦੇ ਵਿੱਚ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਐਦਾਂ ਦੀ ਕੋਈ ਨੋਟੀਫਿਕੇਸ਼ਨ ਨਹੀਂ ਸੀ ਜਾਰੀ ਹੋਈ, ਐਦਾਂ ਦਾ ਕੋਈ ਹੁਕਮ ਨਹੀਂ ਸੀ ਜਾਰੀ ਹੋਇਆ ਜਿਸ ਆਧਾਰ ਦੇ ਉੱਤੇ ਰੰਗ ਬਦਲੇ ਜਾਣ? ਹੁਣ ਇਸ ਗੱਲ ਦਾ ਨੋਟਿਸ ਲਿਆ ਗਿਆ sgpc ਵੱਲੋਂ ਔਰ ਉਹਦੇ ਉੱਤੇ ਸਪਸ਼ਟੀਕਰਨ ਸਾਂਝਾ ਕੀਤਾ ਗਿਆ। ਦਰਅਸਲ ਜਿਹੜੇ ਨਿਊਜ਼ ਚੈਨਲਸ ਨੇ ਜਾਂ ਜਿਹੜੇ ਪੋਰਟਲਸ ਨੇ ਖਬਰ ਪਾਈ ਸੀ, ਉਹਨਾਂ ਦਾ ਹਵਾਲਾ ਦੇ ਕੇ ਕਿਹਾ ਗਿਆ ਕਿ ਫੇਕ ਖਬਰ, ਫੇਕ ਪ੍ਰੋਪਗੈਂਡਾ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ sgpc ਦਾ ਦਾਅਵਾ ਕਿ 1936 ਦੇ ਵਿੱਚ ਜਿਹੜਾ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਛਾਪੀ ਗਈ ਹੈ, ਉਸ ਅਨੁਸਾਰ ਹੀ ਇਹ ਹੁਕਮ ਸੁਣਾਇਆ ਗਿਆ ਕਿ ਨਿਸ਼ਾਨ ਸਾਹਿਬ ਦੀ ਪੋਸ਼ਾਕ ਦਾ ਰੰਗ ਜਾਂ ਤਾਂ ਬਸੰਤੀ ਜਾਂ ਫਿਰ ਸੁਰਮਈ ਹੋਵੇਗਾ, ਕੇਸਰੀ ਨਹੀਂ ਹੋਵੇਗਾ। ਪਰ ਸਵਾਲ ਇਹ ਹੈ ਕਿ ਇਹ ਝੂਠੀ ਖਬਰ ਫੈਲਾਈ ਕਿਹਨੇ? ਜਿਸ ਤੋਂ ਬਾਅਦ sgpc ਨੇ ਜ਼ਰੂਰ ਨੋਟਿਸ ਲਿਆ, ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਗੱਲ ਨੂੰ ਕੋਟ ਕੀਤਾ ਆ। ਦਰਅਸਲ ਉਹ ਕਹਿੰਦੇ ਕਿ ਜਦੋਂ ਬਾਹਰ ਜਾਂਦੇ ਆ, ਵਿਦੇਸ਼ ਜਾਂਦੇ ਨੇ ਜਥੇਦਾਰ ਗਿਆਨੀ ਰਘਬੀਰ ਸਿੰਘ, ਉੱਥੇ ਕਿਸੇ ਸਿੰਘ ਨੇ ਪੁੱਛਿਆ ਸੀ ਉਹਨਾਂ ਨੂੰ ਕਿ ਕੇਸਰੀ ਕਿਉਂ ਨਹੀਂ ਤੇ ਬਸੰਤੀ ਤੇ ਸੁਰਮਈ ਕਿਉਂ ਇਹ ਹੁਕਮ ਜਾਰੀ ਕੀਤਾ, ਤਾਂ ਉੱਥੇ ਉਹਨਾਂ ਨੇ ਕਿਹਾ ਸੀ ਕਿ ਇਹ ਉਹਨਾਂ ਨੇ ਆਪਣੇ ਲਹਿਜੇ ਤੋਂ ਆਪਣੇ ਆਪ ਕੋਈ ਹੁਕਮ ਜਾਰੀ ਨਹੀਂ ਕੀਤਾ, ਇਹ ਰਹਿਤ ਮਰਿਆਦਾ ਹੈ ਔਰ ਪੁਰਾਤਨ ਰਹਿਤ ਮਰਿਆਦਾ ਜਿਸ ਦੇ ਅਨੁਸਾਰ ਇਹ ਹੁਕਮ ਜਿਹੜਾ ਉਹ ਸੁਣਾਇਆ ਗਿਆ ਹੈ, ਪੰਥ ਪ੍ਰਵਾਨਿਤ ਰਹਿਤ ਮਰਿਆਦਾ ਦੇ ਅਨੁਸਾਰ ਹੁਕਮ ਸੁਣਾਇਆ ਗਿਆ। ਤੇ ਸਵਾਲ ਤਾਂ ਖੈਰ ਇਹ ਵੀ ਬਣਦਾ ਕਿ ਹੁਣ ਆ ਕੇ ਕਿੱਦਾਂ ਰਹਿਤ ਮਰਿਆਦਾ ਯਾਦ ਆ ਗਈ ਇੰਨੀ ਦੇਰ ਬਾਅਦ, ਤੇ ਹੁਣ ਆ ਕੇ ਇਹ ਫੈਸਲਾ ਸੁਣਾ ਦਿੱਤਾ ਗਿਆ। ਇਸ ਤੋਂ ਪਹਿਲਾਂ ਰਹਿਤ ਮਰਿਆਦਾ ਕਿਉਂ ਯਾਦ ਨਹੀਂ ਸੀ ਆ ਰਹੀ, ਜਾਂ ਫਿਰ ਸ਼ਾਇਦ ਰਹਿਤ ਮਰਿਆਦਾ ਦਾ ਉਹ ਪੰਨਾ ਉਸ ਵੇਲੇ ਲੱਭਿਆ ਨਾ ਹੋਵੇ ਜਿੱਥੇ ਲਿਖਿਆ ਹੋਇਆ ਸੀ। ਖੈਰ ਇਹ ਇੱਕ ਅਲੱਗਾ ਟੌਪਿਕ ਹੈ ਜਿਹਦੇ ਬਾਰੇ 'ਚ ਸਵਾਲ ਬੜੇ ਖੜੇ ਹੁੰਦੇ ਨੇ, ਪਰ ਇਸ ਦੇ ਬਾਵਜੂਦ ਇਹ ਜਿਹੜੀ ਗੱਲ ਹੈ ਜੋ ਖਬਰ ਚੱਲਦੀ ਪਈ ਹੈ ਕਿ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਨਹੀਂ ਸੁਣਾਇਆ ਗਿਆ ਜਾਂ ਫਿਰ ਕੇਸਰੀ ਨਿਸ਼ਾਨ ਸਾਹਿਬ ਨੂੰ ਗਲਤ ਨਹੀਂ ਠਹਿਰਾਇਆ ਗਿਆ, ਇਹ ਸਰਾਸਰ ਫੇਕ ਹੈ। ਇਹਦੇ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਟਵੀਟ ਕਰਕੇ ਜਾਣਕਾਰੀ ਸਾਂਝੀ ਕਰਤੀ ਹੈ।
Subscribe to One India channel and never miss an update.